ਐਡੀ ਸੌਖਾ ਤਰੀਕਾ ਨਹੀਂ ਹੁੰਦਾ ਕੋਈ ਕਿਸੇ ਤੇ ਕੇਸ ਕਰਕੇ ਤੁਸੀਂ ਪੇਪਰ ਲੈ ਲਓਗੇ। ਅੱਗੇ ਵੀ ਤਿੰਨਾਂ ਚੌਂ ਨੇ ਕੀਤੇ ਆ ਜਿਹੜੇ ਸਾਡੇ ਕੋਲ ਕੇਸ ਆਏ ਆ, 3-3 ਸਾਲ ਹੋ ਗਏ ਵਿੱਚੇ ਪੈਂਡਿੰਗ ਹੀ ਪਏ ਆ, ਅਦਾਲਤਾਂ 'ਚ ਹੀ ਰੁਲ ਰਹੇ ਆ।
ਪੈਂਡਿੰਗ ਹੀ ਹੈ।
ਉਹ ਕਹਿੰਦੇ ਅਸੀਂ ਕੰਟਰੈਕਟ ਲਾ ਕੇ ਪੇਪਰ ਬਣਾ ਲੈਂਦੇ, ਸ਼ਾਇਦ ਛੇਤੀ ਬਣ ਜਾਂਦੇ।
ਜੀ ਹਾਂਜੀ।
ਪਰ ਹੁਣ ਉਹਦੇ ਵਿੱਚ ਗੱਲ ਕੀ ਆ, ਜਦ ਮਾਲਕ ਨੇ ਪੂਰਾ ਤੁਹਾਨੂੰ ਪੇਪਰ ਵੀ ਦਿੱਤੇ, ਤਨਖਾਹ ਵੀ ਦਿੱਤੀ, ਸਭ ਕੁਝ ਦਿੱਤਾ, ਤੁਸੀਂ ਉਹਨਾਂ ਨੂੰ ਕਰਨਾ ਸ਼ੁਰੂ ਕਰਤਾ ਬਲੈਕਮੇਲ। ਕਿ ਮਾਲਕ ਵੀ ਕਈ ਵਾਰੀ ਵਰਕਰਾਂ ਨੂੰ ਜਾਨਵਰਾਂ ਦੀ ਤਰ੍ਹਾਂ ਰੱਖਦੇ ਆ।
ਜੀ।
ਉਸੇ ਹੀ ਜਗ੍ਹਾ ਤੇ ਕੰਮ ਕਰਨਾ, ਉਸੇ ਹੀ ਜਗ੍ਹਾ ਤੇ ਰਹਿਣਾ, ਉਸੇ ਹੀ ਜਗ੍ਹਾ ਤੇ ਨਵਾਉਣਾ ਤੇ ਰੋਟੀ ਵੀ ਉਹ ਲਿਆ ਕੇ ਘਰੋਂ ਦੇਣੀ ਆ ਜਿਹੜੀ ਜਾਨਵਰਾਂ ਨੂੰ ਵੀ ਨਹੀਂ ਦਿੱਤੀ ਜਾਂਦੀ। ਵਰਕਰਾਂ ਦੇ ਪੈਸੇ ਮਾਰ ਲੈਂਦੇ ਨੇ, 3-3 ਸਾਲ ਉਹਨਾਂ ਨੂੰ ਤਸ਼ੱਦਦ 'ਤੇ ਰੱਖਦੇ ਨੇ, ਡਰਾ ਕੇ ਰੱਖਦੇ ਨੇ ਕਿ ਅੱਜ ਵੀ ਫੜਿਆ ਗਿਆ ਤਾਂ ਪੁਲਿਸ ਨੇ ਤੈਨੂੰ ਡਿਪੋਰਟ ਕਰ ਦੇਣਾ, ਕੱਚਾ ਬੰਦਾ ਮੇਰਾ ਕੀ ਵਿਗਾੜ ਲੂਗਾ।
ਜੀ। ਹਾਂ।
ਬਹੁਤ ਸਾਰੇ ਵਰਕਰ ਵੀ ਇਹੋ ਜਿਹੇ ਨੇ ਜਿਹੜੇ ਮਾਲਕ ਦੇ ਗੱਲੇ 'ਚੋਂ ਪੈਸੇ ਕੱਢਦੇ ਨੇ, ਜਿਹੜੇ ਮਾਲਕ ਦੇ ਨਾਲ ਹੱਡ ਹਰਾਮੀ ਕਰਦੇ ਨੇ, ਮੂੰਹ ਤੇ ਕੁਝ ਹੋਰ ਤੇ ਪਿੱਠ ਪਿੱਛੇ ਕੁਝ ਹੋਰ ਬੋਲਦੇ ਨੇ।
ਜੀ। ਕਿ ਜਦੋਂ ਤੁਸੀਂ ਜੇਕਰ ਤੁਸੀਂ ਕੱਚੇ ਆਉਂਦੇ ਹੋ, ਕਿ ਤੁਸੀਂ ਕਿਸੇ ਦੇ ਕੋਲ ਕੰਮ ਕਰਦੇ ਹੋ, ਰਹਿੰਦੇ ਹੋ, ਉੱਥੇ ਖਾਂਦੇ ਪੀਂਦੇ ਹੋ, ਤੇ ਤੁਸੀਂ ਉਸ ਮਾਲਕ ਦੀ ਰਿਸਪੈਕਟ ਵੀ ਕਰੋ। ਅਸੀਂ ਮਾਲਕ ਨੂੰ ਵੀ ਇਹੀ ਰਿਕੁਐਸਟ ਕਰਦੇ ਹਾਂ ਕਿ ਜਦੋਂ ਤੁਹਾਡੇ ਕੋਲ ਵਰਕਰ ਆਉਂਦਾ ਹੈ, ਤੁਸੀਂ ਉਹਨੂੰ ਰੱਖਿਆ ਹੈ, ਠੀਕ ਹੈ, ਤੁਸੀਂ ਰਿਸਕ ਲੈ ਕੇ ਰੱਖਿਆ ਹੋਇਆ ਹੈ, ਤੁਹਾਡੇ ਲਈ ਬਹੁਤ ਜ਼ਿਆਦਾ ਰਿਸਕ ਹੁੰਦਾ ਕਿ ਛਾਪਾ ਪੈ ਜਾਵੇ, ਤੁਹਾਨੂੰ ਮੂੰਹ ਤਾਂ ਹੋ ਸਕਦਾ ਹੈ, ਜਿਹਨੂੰ ਕਹਿੰਦੇ ਫਾਈਨ ਕਹਿੰਦੇ ਆਪਾਂ। ਪਰ ਇਹ ਨਾ ਹੋਵੇ ਕਿ ਤੁਸੀਂ ਦੂਸਰੇ ਬੰਦੇ ਨੂੰ ਧੱਕਾ ਰੱਖੋ, ਉਹਦੇ ਨਾਲ ਵੀ ਧੱਕਾ ਕਰੋ। ਜਦੋਂ ਕੋਈ ਵੀ ਇਨਸਾਨ, ਕੋਈ ਵੀ ਨੌਜਵਾਨ ਸਪੇਨ ਦੇ ਵਿੱਚ ਆਉਂਦਾ ਹੈ ਤੇ ਉਸ ਟਾਈਮ ਉਹਦੇ ਕੋਲ ਕੀ ਹੁੰਦਾ ਹੈ ਕਿ ਕੰਮ ਨਹੀਂ ਹੁੰਦਾ।
ਜੀ ਜੀ ਬਿਲਕੁਲ ਸਰ।
ਉਹ ਫਿਰ ਦੁਕਾਨ ਤੇ ਜਾਂਦਾ ਕਿਸੇ, ਜਾਂ ਫਿਰ ਸੁਪਰ ਮਾਰਕੀਟ ਤੇ ਜਾਂਦਾ, ਜਾਂ ਫਿਰ ਕਿਸੇ ਕੰਪਨੀ ਦੇ ਵਿੱਚ ਜਾਂਦਾ, ਜਾਂ ਫਿਰ ਕਿਸੇ ਰੈਸਟੋਰੈਂਟ ਤੇ ਜਾਂਦਾ ਹੈ। ਕਹਿੰਦਾ ਹੈ ਕਿ ਭਾਜੀ ਮੇਰੇ ਕੋਲ ਪੇਪਰ ਹੈ ਨਹੀਂ, ਮੈਂ ਨਵਾਂ ਆਇਆ ਹਾਂ, ਕਿ ਮੇਰੇ ਕੋਲ ਖਰਚਾ ਹੈ ਨਹੀਂ ਰਹਿਣ ਵਾਸਤੇ, ਤੇ ਮੈਨੂੰ ਕੰਮ ਤੇ ਰੱਖ ਲਓ।
ਜੀ ਸਾਹਿਲ। ਜੀ ਸਾਹਿਲ।
ਪਰ ਇਹੀ ਜਦੋਂ ਟਾਈਮ ਨਿਕਲ ਜਾਂਦਾ ਹੈ ਕਿ ਉਹ ਬੰਦਾ ਹੁਸ਼ਿਆਰ ਹੋ ਜਾਂਦਾ ਤੇ ਉਹਨੂੰ ਪਤਾ ਲੱਗ ਜਾਂਦਾ ਕੀ ਰੂਲਸ ਹਨ ਇੱਥੇ, ਤੇ ਫਿਰ ਉਹੀ ਬੰਦਾ ਆਪਣੇ ਕੰਨ ਖੜੇ ਕਰ ਲੈਂਦਾ ਹੈ ਕਿ ਹਾਂ ਵੀ ਮੈਨੂੰ ਮੇਰੀਆਂ ਦਰੇਚੋਸ ਕੀ ਹਨ, ਤੇ ਫਿਰ ਉਹ ਮਾਲਕ ਨੂੰ ਪਰੇਸ਼ਾਨ ਕਰਦਾ ਹੈ।
ਜੀ। ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਅਮਰੀਕ ਸਿੰਘ
ਤੇ ਮੈਂ ਤੁਹਾਡਾ sahilsingh।
ਅੱਜ ਲੈ ਕੇ ਆਏ ਆ ਇਸ ਪ੍ਰੋਗਰਾਮ ਦੇ ਵਿੱਚ ਕੁਝ ਖਾਸ ਗੱਲਾਂ ਜੋ ਸਾਡੇ ਤੱਕ ਮੈਸੇਜ ਆਏ ਸਨ।
ਜੀ।
ਮੈਸੇਜ ਸਾਹਿਲ ਕੀ ਆਏ ਆ?
ਅੱਜ ਅਸੀਂ ਇਸ Video ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਵਰਕਰਾਂ ਦੇ ਫੇਵਰ ਦੇ ਵਿੱਚ ਤੇ ਨਾਲੋਂ ਨਾਲ ਮਾਲਕਾਂ ਦੇ ਫੇਵਰ ਦੇ ਵਿੱਚ।
ਜੀ। ਬਾਕੀ ਅਸੀਂ ਪਿਛਲੀਆਂ ਕੁਝ Video ਦੇ ਵਿੱਚ ਦੱਸਿਆ ਸੀਗਾ ਕਿ ਵਰਕਰ ਹਮੇਸ਼ਾ ਜਾਂ ਮਾਲਕ ਹਮੇਸ਼ਾ ਕਿਹੜੀਆਂ ਪ੍ਰੋਬਲਮਾਂ ਆਉਂਦੀਆਂ ਜਿਨ੍ਹਾਂ ਦੇ ਕਰਕੇ ਇਹ ਸਾਰੀ ਪ੍ਰੋਬਲਮ ਕ੍ਰੀਏਟ ਹੁੰਦੀ ਆ, ਜਿਹੜੀ ਮਾਲਕ ਤੇ ਵਰਕਰ ਦੇ ਵਿੱਚ ਮਿਸਅੰਡਰਸਟੈਂਡਿੰਗ ਹੁੰਦੀ ਆ। ਜੇ ਤੁਸੀਂ ਉਹ Video ਨਹੀਂ ਦੇਖੀਆਂ, ਉਹ Video ਜ਼ਰੂਰ ਦੇਖੋ।
ਜੀ, ਜਦੋਂ ਕੋਈ ਵੀ ਇਨਸਾਨ, ਕੋਈ ਵੀ ਨੌਜਵਾਨ ਸਪੇਨ ਦੇ ਵਿੱਚ ਆਉਂਦਾ ਹੈ ਤੇ ਉਸ ਟਾਈਮ ਉਹਦੇ ਕੋਲ ਕੀ ਹੁੰਦਾ ਹੈ ਕਿ ਕੰਮ ਨਹੀਂ ਹੁੰਦਾ।
ਜੀ ਜੀ, ਬਿਲਕੁਲ ਸਾਹਿਲ
ਉਹ ਫਿਰ ਦੁਕਾਨ 'ਤੇ ਜਾਂਦਾ ਕਿਸੇ, ਜਾਂ ਫਿਰ ਸੁਪਰ ਮਾਰਕੀਟ 'ਤੇ ਜਾਂਦਾ, ਜਾਂ ਫਿਰ ਕਿਸੇ ਕੰਪਨੀ ਦੇ ਵਿੱਚ ਜਾਂਦਾ, ਜਾਂ ਫਿਰ ਕਿਸੇ ਰੈਸਟੋਰੈਂਟ 'ਤੇ ਜਾਂਦਾ ਹੈ। ਕਹਿੰਦਾ ਹੈ ਕਿ ਭਾਜੀ ਮੇਰੇ ਕੋਲ ਪੇਪਰ ਹੈ ਨਹੀਂ, ਮੈਂ ਨਵਾਂ ਆਇਆ ਹਾਂ, ਕਿ ਮੇਰੇ ਕੋਲ ਖਰਚਾ ਹੈ ਨਹੀਂ ਰਹਿਣ ਵਾਸਤੇ, ਤੇ ਮੈਨੂੰ ਕੰਮ 'ਤੇ ਰੱਖ ਲਓ।
ਜੀ, ਸਾਹਿਲ ਜੀ, ਜੀ ਸਾਹਿਲ ਜੀ,
ਪਰ ਇਹੀ ਜਦੋਂ ਟਾਈਮ ਨਿਕਲ ਜਾਂਦਾ ਹੈ ਕਿ ਉਹ ਬੰਦਾ ਹੁਸ਼ਿਆਰ ਹੋ ਜਾਂਦਾ ਤੇ ਉਹਨੂੰ ਪਤਾ ਲੱਗ ਜਾਂਦਾ ਕੀ ਰੂਲਸ ਹਨ ਇੱਥੇ, ਤੇ ਫਿਰ ਉਹੀ ਬੰਦਾ ਆਪਣੇ ਕੰਨ ਖੜੇ ਕਰ ਲੈਂਦਾ ਹੈ ਕਿ ਹਾਂ ਵੀ ਮੇਰੀਆਂ ਦਰੇਚੋਸ ਕੀ ਹਨ, ਤੇ ਫਿਰ ਉਹ ਮਾਲਕ ਨੂੰ ਪਰੇਸ਼ਾਨ ਕਰਦਾ ਹੈ।
ਜੀ। ਇਸ ਵਿੱਚ ਇਕੱਲਾ ਵਰਕਰ ਵੀ ਕਸੂਰਵਾਰ ਨਹੀਂ ਹੁੰਦਾ, ਮਾਲਕ ਵੀ ਕਸੂਰਵਾਰ ਹੁੰਦਾ ਕਿ ਮਾਲਕ ਵੀ ਕਈ ਵਾਰੀ ਵਰਕਰਾਂ ਨੂੰ ਜਾਨਵਰਾਂ ਦੀ ਤਰ੍ਹਾਂ ਰੱਖਦੇ ਆ।
ਜੀ।
ਉਸੇ ਹੀ ਜਗ੍ਹਾ ਤੇ ਕੰਮ ਕਰਨਾ, ਉਸੇ ਹੀ ਜਗ੍ਹਾ ਤੇ ਰਹਿਣਾ, ਉਸੇ ਹੀ ਜਗ੍ਹਾ ਤੇ ਨਵਾਉਣਾ ਤੇ ਰੋਟੀ ਵੀ ਉਹ ਲਿਆ ਕੇ ਘਰੋਂ ਦੇਣੀ ਆ ਜਿਹੜੀ ਜਾਨਵਰਾਂ ਨੂੰ ਵੀ ਨਹੀਂ ਦਿੱਤੀ ਜਾਂਦੀ। ਕਈ ਵਾਰੀ ਵਰਕਰਾਂ ਦੇ ਨਾਲ ਵੀ ਸਾਹਿਲ ਧੱਕਾ ਬਹੁਤ ਹੁੰਦਾ ਆ।
ਹਾਂਜੀ।
ਤੇ ਉਹ ਮਾਲਕ ਜਿਹੜੇ ਇਹੋ ਜਿਹਾ ਧੱਕਾ ਕਰਦੇ ਨੇ, ਬਾਅਦ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਤੇ ਸਭ ਨੂੰ ਦੇਖਦਾ ਆ ਨਾ, ਤੇ ਜ਼ਰੂਰ ਜਿਹੜੇ ਵਰਕਰਾਂ ਦੇ ਪੈਸੇ ਮਾਰ ਲੈਂਦੇ ਨੇ, 3-3 ਸਾਲ ਉਹਨਾਂ ਨੂੰ ਤਸ਼ੱਦਦ 'ਚ ਰੱਖਦੇ ਨੇ, ਡਰਾ ਕੇ ਰੱਖਦੇ ਨੇ ਕਿ ਅੱਜ ਵੀ ਫੜਿਆ ਗਿਆ ਤੇ ਪੁਲਿਸ ਨੇ ਤੈਨੂੰ ਡਿਪੋਰਟ ਕਰ ਦੇਣਾ, ਕੱਚਾ ਬੰਦਾ ਮੇਰਾ ਕੀ ਵਿਗਾੜ ਲਊਗਾ, ਹਨਾ।
ਦੇਖਦਾ ਜੀ। ਜੀ। ਹਾਂਜੀ।
ਇਹ ਗੱਲ ਆ। ਤੇ ਜਦੋਂ ਫਿਰ ਗੱਲ ਸਾਡੇ ਤੱਕ ਆਉਂਦੀ ਆ, ਫਿਰ ਅਸੀਂ ਕਾਨੂੰਨੀ ਕਾਰਵਾਈ 'ਚ ਜਾਂਦੇ ਆ।
ਜੀ।
ਪਰ ਕਈ ਵਰਕਰ ਜਿਹੜੇ ਆ 3 ਸਾਲ ਤੱਕ ਤਨਖਾਹਾਂ ਵੀ ਲੈ ਲੈਂਦੇ ਨੇ, ਪੈਸੇ ਵੀ ਲੈ ਲੈਂਦੇ ਨੇ, ਸਭ ਕੁਝ ਲੈ ਲੈਂਦੇ ਨੇ, ਪਰ 3 ਸਾਲ ਬਾਅਦ ਕੋਈ ਉਹਨਾਂ ਨੂੰ ਵਕੀਲ ਟੱਕਰਦਾ, ਸਾਡੇ ਵਰਗਾ ਕਹਿ ਲਓ ਜਾਂ ਕਹਿ ਲਓ ਇੱਕ ਵਕੀਲ ਟੱਕਰਦਾ ਜਿਹੜਾ ਉਹਨੂੰ ਸਲਾਹ ਦਿੰਦਾ ਵਾ ਕਿ ਭਾਈ ਤੂੰ ਤਾਂ 10,000 ਦਾ ਕੰਟਰੈਕਟ ਕਿਉਂ ਲਾਉਣਾ, ਤੂੰ ਕੰਟਰੈਕਟ ਕਿਉਂ ਲੈਣਾ, ਕਿਉਂਕਿ ਮਾਲਕ ਦਾ ਕੰਟਰੈਕਟ ਨਹੀਂ ਚੱਲਦਾ, ਉਹ ਕੰਟਰੈਕਟ ਦੇ ਨਹੀਂ ਸਕਦਾ, ਉਹਦੀ ਮਜਬੂਰੀ ਆ।
ਜੀ। ਜੀ। ਜੀ।
ਪਰ ਕੇਸ ਕਿਉਂ ਨਹੀਂ ਕਰਦਾ? ਉਹ ਕਹਿੰਦਾ ਕੇਸ ਕਿੱਦਾਂ ਕਰਨਾ, ਫਿਰ ਉਹਨੂੰ ਆਈਡੀਆ ਦਿੱਤੇ ਜਾਂਦੇ ਆ। ਫਿਰ ਉਹੀ 3 ਸਾਲ ਜਿਹੜਾ ਉਸ ਮਾਲਕ ਨਾਲ ਬੈਠ ਕੇ ਖਾਧਾ ਪੀਤਾ ਰਿਹਾ, ਸੁੱਤੇ, ਦਿਨ ਰਾਤ ਇਕੱਠੇ ਗੁਜ਼ਾਰਿਆ ਹੋਇਆ, ਉਹ 3 ਸਾਲ ਦਾ ਪਿਆਰ ਚੇਤਾ ਭੁਲਾ ਕੇ ਮਿੰਟ ਦੇ ਵਿੱਚ ਜਿਹੜਾ ਆਪਸ ਵਿੱਚ ਉਹ ਸ਼ੁਰੂ ਕਰ ਲੈਂਦੇ ਨੇ।
ਜੀ।
ਇਹ ਨਹੀਂ ਦੇਖਦੇ ਕਿ ਤੁਹਾਡੇ ਮਾੜੇ ਸਮੇਂ ਦੇ ਵਿੱਚ ਤੁਹਾਡਾ ਮਾਲਕ ਜਿਹੜਾ ਵਾ ਉਹ ਤੁਹਾਡੇ ਨਾਲ ਕੰਧ ਵਾਂਗੂ ਖੜਾ ਸੀ।
ਤੁਹਾਡੇ ਜੀ, ਹਾਂਜੀ।
ਜੀ।
ਇਹੀ ਹੁੰਦਾ ਹੈ ਕਿ ਜਦੋਂ ਤੁਸੀਂ, ਜੇਕਰ ਤੁਸੀਂ ਕੱਚੇ ਆਉਂਦੇ ਹੋ, ਕਿ ਤੁਸੀਂ ਕਿਸੇ ਦੇ ਕੋਲ ਕੰਮ ਕਰਦੇ ਹੋ, ਰਹਿੰਦੇ ਹੋ, ਉੱਥੇ ਖਾਂਦੇ ਪੀਂਦੇ ਹੋ, ਤੇ ਤੁਸੀਂ ਉਸ ਮਾਲਕ ਦੀ ਰਿਸਪੈਕਟ ਵੀ ਕਰੋ। ਅਸੀਂ ਮਾਲਕ ਨੂੰ ਵੀ ਇਹੀ ਰਿਕੁਐਸਟ ਕਰਦੇ ਹਾਂ ਕਿ ਜਦੋਂ ਤੁਹਾਡੇ ਕੋਲ ਵਰਕਰ ਆਉਂਦਾ ਹੈ, ਤੁਸੀਂ ਉਹਨੂੰ ਰੱਖਿਆ ਹੈ, ਸਹੀ ਤਰੀਕੇ ਦੇ ਨਾਲ ਰੱਖੋ ਤੇ ਸਹੀ ਤਰੀਕੇ ਦੇ ਨਾਲ ਉਹਨੂੰ ਟਰੀਟ ਕਰੋ, ਤਾਂ ਕਿ ਵਰਕਰ ਨੂੰ ਵੀ ਨਾ ਇੱਦਾਂ ਲੱਗੇ ਕਿ ਉਹਦੇ ਨਾਲ ਧੱਕਾ ਹੋ ਰਿਹਾ ਹੈ।
ਬਿਲਕੁਲ, ਜਿਹੜੇ ਵਰਕਰ ਵੀ ਮਾਲਕ ਦੀ ਚੋਰੀ ਕਰ ਲੈਂਦੇ ਨੇ, ਬਹੁਤ ਸਾਰੇ ਵਰਕਰ ਵੀ ਇਹੋ ਜਿਹੇ ਨੇ ਜਿਹੜੇ ਮਾਲਕ ਦੇ ਗੱਲੇ 'ਚੋਂ ਪੈਸੇ ਕੱਢਦੇ ਨੇ, ਜਿਹੜੇ ਮਾਲਕ ਦੇ ਨਾਲ ਹੱਡ ਹਰਾਮੀ ਕਰਦੇ ਨੇ, ਮੂੰਹ ਤੇ ਕੁਝ ਹੋਰ ਤੇ ਪਿੱਠ ਪਿੱਛੇ ਕੁਝ ਹੋਰ ਬੋਲਦੇ ਨੇ।
ਜੀ। ਜੀ। ਜੀ, ਹਾਂਜੀ।
ਉਹ ਇਹੋ ਜਿਹੇ ਵੀ ਆ ਕਿਰਤਘਣ ਲੋਕ ਜਿਹੜੇ ਅੱਜ ਤੇ ਮਾਲਕ ਨੇ ਰੋਟੀ ਚੱਜ ਦੀ ਦਿੱਤੀ ਆ, ਪੈਸੇ ਦਿੱਤੇ ਪੂਰੇ, ਤਨਖਾਹ ਪੂਰੀ ਦਿੱਤੀ, ਸਾਰਾ ਕੁਝ ਪੂਰਾ ਦਿੱਤਾ, ਕੰਟਰੈਕਟ ਵੀ ਦੇ ਰਿਹਾ, ਸਭ ਕੁਝ ਦੇ ਰਿਹਾ, ਤਦ ਵੀ ਉਹਦੀ ਚੋਰੀ ਕਰਨੀ, ਉਹਦੀ ਪਿੱਠ ਪਿੱਛੇ ਬੋਲਣਾ, ਉਹਦੀ ਪਿੱਠ ਪਿੱਛੇ ਗੱਲਾਂ ਕਰਨੀਆਂ।
ਇੱਦਾਂ ਦੇ ਕੰਮ ਵੀ ਨਾ ਕਰਿਆ ਕਰੋ, ਕਿਉਂਕਿ ਬਹੁਤ ਸਾਰੇ ਲੋਕ ਫਿਰ ਇਹੀ ਗੱਲ ਤੋਂ ਤੰਗ ਹੋ ਜਾਂਦੇ। ਜਦੋਂ ਉਸ ਮਾਲਕ ਤੱਕ ਤੁਹਾਡੀ ਸੱਚਾਈ ਪਹੁੰਚਦੀ ਆ, ਫਿਰ ਉਹਨੂੰ ਆਉਂਦਾ ਗੁੱਸਾ।
ਜੀ।
ਫਿਰ ਗੁੱਸੇ ਤੋਂ ਅਗਲਾ ਲੈਂਦਾ ਐਕਸ਼ਨ।
ਜੀ ਹਾਂਜੀ।
ਕਿ ਭਾਈ ਮੈਂ ਤੇ ਇਹਦੇ ਨਾਲ ਭਲੇ ਮਾਨਸੀ ਕਰਨ ਡਿਆ ਤੇ ਇਹ ਮੇਰੇ ਨਾਲ ਕੁੱਤੇ ਖਾਣੀ ਕਰਨ ਡਿਆ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਸਟਾਰਟ ਹੁੰਦਾ ਉਹ ਜੰਗ ਦਾ ਮਾਹੌਲ।
ਤੁਹਾਨੂੰ ਇੱਕ ਅਸੀਂ ਸਟੋਰੀ ਸੁਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਦੱਸੀਏ ਕਿ ਇੱਕ ਮਾਲਕ ਨੇ ਵਰਕਰ ਨੂੰ ਕੰਮ 'ਤੇ ਰੱਖਿਆ ਸੀ। 3 ਸਾਲ ਪੂਰੇ ਹੋ ਗਏ। 3 ਸਾਲ ਪੂਰੇ ਹੋਣ ਤੋਂ ਬਾਅਦ ਕੀ ਕੀਤਾ ਕਿ ਉਸ ਨੇ ਮਾਲਕ ਤੋਂ ਕੰਟਰੈਕਟ ਲਿਆ, ਪਰ ਉਹਦੇ ਵਿੱਚ ਮਾਲਕ ਦੇ ਕੰਟਰੈਕਟ ਵਿੱਚ ਕੋਈ ਕਮੀਆਂ ਹੋਣ ਦੇ ਕਾਰਨ ਉਹ ਕੰਟਰੈਕਟ ਪਾਸ ਨਹੀਂ ਹੋਇਆ।
ਜੀ।
ਤੇ ਫਿਰ ਕੀ ਸੀ, ਉਹ ਜਿਹੜੇ ਵਰਕਰ ਸੀ ਉਹਨਾਂ ਨੇ ਕੀ ਕੀਤਾ, ਮਾਲਕ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਤੇ ਉਹ ਤੋਂ ਬਾਅਦ ਕੀ ਹੈ, ਮਾਲਕ ਨੂੰ ਪੈਸੇ ਦੇਣੇ ਪਏ।
ਹੁਣ ਗੱਲ ਇੱਦਾਂ ਆ, ਇਹ ਕਹਾਣੀ ਨੂੰ ਪੂਰੀ ਤਰ੍ਹਾਂ ਤੁਹਾਡੇ ਨਾਲ ਸਾਂਝਾ ਕਰਦੇ ਆ ਕਿ ਹੋਇਆ ਕਿਵੇਂ ਆ ਤੇ ਕਿੰਜ ਹੋਇਆ ਤੇ ਕੀਤਾ ਕਿਹਨੇ ਆ। ਹੁਣ ਗੱਲ ਇੱਦਾਂ ਆ ਜੀ, ਇਹਦੇ ਵਿੱਚ ਸਾਹਿਲ ਜੀ, ਸਭ ਤੋਂ ਪਹਿਲਾਂ ਤਾਂ ਧੰਨਵਾਦ ਉਸ ਮਾਲਕ ਦਾ ਜਿਸ ਨੇ 4 ਘੰਟੇ ਕੰਮ ਕਰਵਾ ਕੇ, ਜਿਹਨੇ ਇੱਕ ਅਫੀਸ਼ੀਅਲ ਗੌਰਮੈਂਟ ਦੇ ਕਾਨੂੰਨ ਦੇ ਆਧਾਰ ਨਾਲ ਜਿਹੜੀ ਤਨਖਾਹ ਬਣਦੀ, ਉਹ ਪੂਰੀ ਦਿੱਤੀ, 4 ਘੰਟੇ ਕੰਮ ਕਰਵਾਇਆ, ਸਿਰਫ ਦਿਹਾੜੀ ਦੇ ਵਿੱਚ 4 ਘੰਟੇ ਕੰਮ ਕਰਵਾਇਆ ਗਿਆ।
ਜੀ। ਪੂਰੀ ਦਿੱਤੀ।
ਤੇ ਉਹ ਤੋਂ ਬਾਅਦ ਵਿੱਚ 3 ਸਾਲ ਜਦੋਂ ਪੂਰੇ ਹੋ ਜਾਂਦੇ ਆ ਤੇ ਉਹ ਮਾਲਕ ਦਿੰਦਾ ਆਪਣਾ ਕੰਮ ਦਾ ਕੰਟਰੈਕਟ ਫ੍ਰੀ ਦੇ ਵਿੱਚ ਕਿ ਆਪਣੇ ਜਾ ਪੇਪਰ ਬਣਵਾ ਲਾ। ਹੁਣ ਗੱਲ ਕੀ ਆ ਕਿ ਇੱਥੇ ਆ ਕੇ ਕੀ ਹੁੰਦਾ ਆ ਕਿ ਜਿਹੜੇ ਉਹਦੇ ਕੰਟਰੈਕਟ ਵਾਲੇ ਪੇਪਰ ਆ, ਉਹਦੇ ਕੰਮ ਵਾਲੇ ਪੇਪਰ ਆ, ਉਹ ਨਹੀਂ ਚੱਲਦੇ, ਕਿਉਂਕਿ ਉਹ ਤਾਂ ਆਪਣੇ ਘਰ ਦਾ ਗੁਜ਼ਾਰਾ ਹੀ ਚਲਾ ਰਿਹਾ ਆ, ਬੜੀ ਔਖੀ ਤਰ੍ਹਾਂ ਆਪਣੇ ਨਿਆਣੇ ਬੱਚੇ ਪਾਲ ਰਿਹਾ ਆ। ਰੈਸਟੋਰੈਂਟ 'ਤੇ ਬੜਾ ਕੁਝ ਚੱਲਦਾ ਵੀ ਨਹੀਂ ਆ, ਕਈ ਵਾਰੀ ਇਕਨੋਮਿਕਲੀ ਕੰਪਨੀ ਦੇ ਹਾਲਾਤ ਨਹੀਂ ਚੰਗੇ ਹੁੰਦੇ ਤੇ ਪੇਪਰ ਕਈਆਂ ਦੇ ਪਾਸ ਨਹੀਂ ਹੁੰਦੇ।
ਜੀ ਹਾਂਜੀ।
ਤੇ ਹੁਣ ਇਹਦੇ ਵਿੱਚ ਮਾਲਕ ਦਾ ਕੀ ਕਸੂਰ ਆ? ਮਾਲਕ ਦਾ ਕੋਈ ਕਸੂਰ ਨਹੀਂ ਆ। ਹੁਣ ਗੱਲ ਕੀ ਆ, ਜਿਹੜਾ ਵਰਕਰ ਆ ਉਹ ਇਸ ਗੱਲ ਦੀ ਧਮਕੀ ਦੇ ਰਿਹਾ ਵਾ ਕਿ ਮੈਂ ਜਾਊਂਗਾ ਲੇਬਰ ਵਾਲਿਆਂ ਦੇ ਕੋਲ, ਮੈਂ ਜਾਊਂਗਾ ਸਰਕਾਰੀ ਅਦਾਰੇ ਦੇ ਕੋਲ, ਮੈਂ ਕਰੂੰਗਾ ਕੇਸ ਤੁਹਾਡੇ ਉੱਤੇ, ਮੈਂ ਤੁਹਾਨੂੰ ਲੋਹੇ ਦੇ ਚਣੇ ਚਬਾ ਦੂੰਗਾ।
ਹੂੰ ਹੂੰ।
ਪਰ ਇੱਕ ਗੱਲ ਉਸ ਵਰਕਰ ਨੂੰ ਵੀ ਕਹਿ ਦਈਏ, ਐਡੀ ਸੌਖਾ ਤਰੀਕਾ ਨਹੀਂ ਹੁੰਦਾ ਕੋਈ ਕਿਸੇ ਤੇ ਕੇਸ ਕਰਕੇ ਤੁਸੀਂ ਪੇਪਰ ਲੈ ਲਓਗੇ। ਅੱਗੇ ਵੀ ਤਿੰਨਾਂ ਚੌਂ ਨੇ ਕੀਤੇ ਆ, ਜਿਹੜੇ ਸਾਡੇ ਕੋਲ ਕੇਸ ਆਏ ਆ, 3-3 ਸਾਲ ਹੋ ਗਏ ਵਿੱਚੇ ਪੈਂਡਿੰਗ ਹੀ ਪਏ ਆ, ਅਦਾਲਤਾਂ 'ਚ ਹੀ ਰੁਲ ਰਹੇ ਆ।
ਪੈਂਡਿੰਗ ਹੀ ਹੈ।
ਉਹ ਕਹਿੰਦੇ ਅਸੀਂ ਕੰਟਰੈਕਟ ਲਾ ਕੇ ਪੇਪਰ ਬਣਾ ਲੈਂਦੇ, ਸ਼ਾਇਦ ਛੇਤੀ ਬਣ ਜਾਂਦੇ।
ਜੀ ਹਾਂਜੀ।
ਪਰ ਹੁਣ ਉਹਦੇ ਵਿੱਚ ਗੱਲ ਕੀ ਆ, ਜਦ ਮਾਲਕ ਨੇ ਪੂਰਾ ਤੁਹਾਨੂੰ ਪੇਪਰ ਵੀ ਦਿੱਤੇ, ਤਨਖਾਹ ਵੀ ਦਿੱਤੀ, ਸਭ ਕੁਝ ਦਿੱਤਾ, ਤੁਸੀਂ ਉਹਨਾਂ ਨੂੰ ਕਰਨਾ ਸ਼ੁਰੂ ਕਰਤਾ ਬਲੈਕਮੇਲ। ਇਹ ਹੁਣ ਗੱਲ ਸਾਡੇ ਤੱਕ ਆਈ ਆ ਤੇ ਅਸੀਂ ਦੇਖਿਆ ਕਿ ਉਹਨਾਂ ਨੇ ਡਰਦਿਆਂ ਨੇ ਪੈਸੇ ਵੀ ਦੇ ਦਿੱਤੇ ਕੁਝ, ਤੇ ਵਿੱਚ ਬੰਦਿਆਂ ਨੇ ਪੈ ਕੇ ਤੇ ਪੈਸੇ ਵੀ ਦਵਾ ਦਿੱਤੇ।
ਜੀ। ਜੀ ਹਾਂਜੀ। ਜੀ ਹਾਂਜੀ।
ਤੇ ਪਰ ਕਈ ਹੁਣ ਗੱਲਾਂ ਬਾਤਾਂ ਕਈ ਸਾਹਮਣੇ ਆਈਆਂ ਅੰਦਰਲੀਆਂ, ਜੇ ਅਸੀਂ ਹੁਣ ਸਾਰਿਆਂ ਤੱਕ ਖੋਲਾਂਗੇ ਕਈਆਂ ਦੇ ਚਿਹਰੇ ਨੰਗੇ ਹੋ ਜਾਣੇ ਇਹਦੇ ਵਿੱਚ।
ਹਾਂਜੀ।
ਕਿਉਂਕਿ ਕਈ ਲੋਕ ਆ ਜਿਹੜੇ ਆਪਣੀ ਬੇਸ਼ਰਮੀ ਵਾਲੀ ਹੱਦ ਨਹੀਂ ਤੋੜਦੇ, ਬੇਸ਼ਰਮੀ ਕਰਦੇ ਆ, ਤੇ ਉਹ ਲੋਕਾਂ ਨੂੰ ਇਹੀ ਚੀਜ਼ ਤੇ ਮਜਬੂਰ ਕਰਦੇ ਤੇ ਗਲਤ ਗਾਈਡ ਕਰਦੇ ਆ ਤੇ ਆਪਣੀ ਸਰਪੰਚੀ ਕਰਕੇ ਲੋਕਾਂ ਦੇ ਨਾਲ ਅੰਦਰ ਖਾਤੇ ਕੀ ਕਰਦੇ ਆ, ਤੇਰੇ ਮੂੰਹ ਤੇ ਮੈਂ ਤੇਰਾ, ਤੇਰੀ ਪਿੱਠ ਪਿੱਛੇ ਮੈਂ ਤੇਰਾ ਗੈਰ।
ਜੀ। ਹੂੰ।
ਤੇ ਜ਼ਬਾਨ ਤਾਂ ਤਾਂ ਹੁੰਦੀ ਆ ਜੇ ਹਿੱਕ ਠੋਕ ਕੇ ਮੂੰਹ ਤੇ ਗੱਲ ਕਰੇ, ਹਨਾ।
ਇੱਕ ਜੀ।
ਤੇ ਇਸ ਲਈ ਬਹੁਤ ਸਾਰੇ ਰਿਸ਼ਤੇ ਇਦਾਂ ਦੇ ਬਣ ਜਾਂਦੇ ਆ ਇੱਥੇ ਭੈਣ ਭਰਾਵਾਂ ਦੇ, ਤੇ ਜਿਹੜੇ ਤੁਹਾਡੀ ਪਿੱਠ ਪਿੱਛੇ ਗੱਲ ਕਰਨ ਜੋਗੇ ਹੁੰਦੇ, ਮੂੰਹ ਤੇ ਨਹੀਂ ਗੱਲ ਕਰਦੇ।
ਜੀ, ਅਸੀਂ ਤੁਹਾਨੂੰ ਦੱਸ ਦਈਏ, ਜੇਕਰ ਤੁਸੀਂ ਕੇਸ ਕਰਦੇ ਹੋ ਤੇ ਕੇਸ ਕਰਕੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਪੇਪਰ ਛੇਤੀ ਬਣ ਜਾਣਗੇ, ਇਹ ਬਿਲਕੁਲ ਝੂਠ ਹੈ।
ਹੂੰ
ਬਹੁਤ ਟਾਈਮ ਲੱਗ ਜਾਂਦਾ ਪੇਪਰ ਬਣਨ ਨੂੰ। ਜੇਕਰ ਤੁਸੀਂ 2 ਸਾਲ ਤੁਹਾਡੇ ਨਿਕਲ ਗਏ, ਤੁਸੀਂ 2 ਸਾਲ ਦੇ ਵਿੱਚ ਕਿੰਨੇ ਪੈਸੇ ਗਵਾ ਲਏ ਆਪਣੇ?
ਹੂੰ
ਕਿਉਂਕਿ 2 ਸਾਲ ਦੇ ਵਿੱਚ ਤੁਸੀਂ ਜੇਕਰ ਲੀਗਲ ਤਰੀਕੇ ਦੇ ਨਾਲ ਕੰਮ ਕਰਦੇ ਹੁੰਦੇ ਤਾਂ ਤੁਹਾਡੀ ਸੈਲਰੀ 1300, 1400 ਜਾਂ 1500 ਯੂਰੋ ਵੀ ਹੋ ਸਕਦੀ ਸੀਗੀ, ਪਰ ਤੁਸੀਂ 2 ਸਾਲ ਦੇ ਵਿੱਚ ਵੀ ਤੁਸੀਂ 600, 700 ਦੇ ਉੱਤੇ ਧੱਕੇ ਖਾ ਰਹੇ ਹੋ।
ਹੂੰ ਹੂੰ ਜਦੋਂ 3 ਸਾਲ ਤੁਸੀਂ ਉਹਦਾ ਲੂਣ ਖਾਧਾ, ਨਾਲ ਇਕੱਠੇ ਰਹੇ ਹੋ, ਇੱਕਦਮ ਵਿਗਾੜ ਕੇ ਕੀ ਮਿਲਣਾ? ਤੇ ਬਣਾ ਕੇ ਰੱਖੋ ਤੇ ਅੱਗੇ ਵਧੋ। ਬਾਕੀ ਇਹੀ ਗੱਲ ਆ ਕਿ ਜਦੋਂ ਤੁਸੀਂ ਉਸ ਨਾਲ ਵਿਗਾੜ ਲੈਂਦੇ ਹੋ ਤੇ ਉਸ ਤੋਂ ਬਾਅਦ ਵਿੱਚ ਅਗਲੇ ਦਾ ਵੀ ਮਨ ਦੁਖਦਾ ਆ ਕਿ ਮੈਂ 3 ਸਾਲ ਯਾਰ ਇਸ ਬੰਦੇ ਨਾਲ ਬੈਠ ਕੇ ਖਾਧਾ, ਇਸ ਬੰਦੇ ਨੂੰ ਮੈਂ ਇੱਦਾਂ ਰੱਖਿਆ ਫੁੱਲਾਂ ਵਾਂਗੂ ਕਿ ਜਾਂਦਾ ਹੋਇਆ ਸ਼ਾਇਦ ਮੈਨੂੰ ਸ਼ਾਬਾਸ਼ ਦੇ ਕੇ ਜਾਊ, ਇਹ ਤਾਂ ਮੇਰੇ ਲਈ ਮਤਲਬ ਕਿ ਬਹੁਤ ਵੱਡੀ ਇੱਕ ਸ਼ਰਮ ਵਾਲੀ ਗੱਲ ਹੋ ਗਈ ਆ ਹੁਣ।
ਜੀ ਹਾਂਜੀ। ਹਾਂਜੀ।
ਇਸ ਲਈ ਅਸੀਂ ਬੇਨਤੀ ਕਰਾਂਗੇ ਉਹਨਾਂ ਨੂੰ ਕਿ ਹਰ ਕਦਮ ਜਿਹੜਾ ਵਾ ਉਹ ਸੋਚ ਸਮਝ ਕੇ ਚੱਕਿਆ ਕਰੋ। ਤਾਂ ਬਹੁਤ ਸਾਰੇ ਮਾਲਕਾਂ ਦੇ ਫੋਨ ਆਉਂਦੇ ਆ ਜਿਹੜੇ ਵਰਕਰਾਂ ਨੇ ਝੂਠੇ ਕੇਸ ਕਰ ਦਿੱਤੇ ਆ ਮਾਲਕਾਂ ਦੇ ਉੱਤੇ, ਯਾਨੀ ਕਿ ਮਾਲਕ ਕੰਟਰੈਕਟ ਦੇਣ ਲਈ ਵੀ ਤਿਆਰ ਸੀਗਾ ਤੇ ਤਾਂ ਵੀ ਤਨਖਾਹਾਂ ਵੀ ਪੂਰੀਆਂ ਦਿੱਤੀਆਂ ਸੀਗੀਆਂ, ਜਿਹਦੇ ਉੱਤੇ ਬਸ ਇਹੀ ਗੱਲ ਕਹਿ ਦਿੱਤੀ ਗਈ ਆ ਕਿ ਇਹਨੇ ਮੈਨੂੰ 1 ਸਾਲ ਤੋਂ ਬੰਦੀ ਬਣਾ ਕੇ ਰੱਖਿਆ ਗਿਆ, ਮੈਨੂੰ ਤਨਖਾਹ ਨਹੀਂ ਦਿੱਤੀ।
ਜੀ।
ਇੱਕ ਗੱਲ ਹੋਰ ਦੱਸ ਦਈਏ, ਜੇ ਤੁਸੀਂ ਉਸ ਮਾਲਕ ਕੋਲ ਕੰਮ ਨਹੀਂ ਕਰਦੇ ਜਿਹਦੇ ਕੋਲ ਕੇਸ ਕੀਤਾ ਵਾ, ਤੇ ਦੂਜੀ ਜਗ੍ਹਾ ਤੇ ਤੁਸੀਂ ਕੰਮ ਕਰਦੇ ਆ, ਫੜੇ ਜਾਂਦੇ ਆ, ਤਾਂ ਫਿਰ ਤੁਹਾਡੇ ਕੇਸ ਦਾ ਕੀ ਬਣਨਾ ਆ ਉਹ ਰੱਬ ਹੀ ਜਾਣਦਾ ਆ।
ਜੀ।
ਜੀ।
ਅਸੀਂ ਸਾਰਿਆਂ ਅੱਗੇ ਇਹੀ ਰਿਕੁਐਸਟ ਕਰਦੇ ਹਾਂ ਕਿ ਨਾ ਤਾਂ ਤੁਸੀਂ ਮਾਲਕ ਨੂੰ ਕਹਿੰਦੇ ਆ, ਨਾ ਤਾਂ ਤੁਸੀਂ ਵਰਕਰਾਂ ਦੇ ਨਾਲ ਧੱਕਾ ਕਰੋ, ਤੇ ਜਿਹੜੇ ਵਰਕਰ ਆ ਅਸੀਂ ਉਹਨਾਂ ਨੂੰ ਵੀ ਇਹੀ ਕਹਿੰਦੇ ਆ ਕਿ ਤੁਸੀਂ ਨਾ ਹੀ ਮਾਲਕ ਨਾਲ ਧੱਕਾ ਕਰੋ।
ਤੇ ਜੀ ਮਿਲਦੇ ਆ ਅਗਲੀ Video ਦੇ ਵਿੱਚ, ਜਿਸ Video ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਜਿਹੜੇ ਕੱਚੇ ਬੰਦਿਆਂ ਦੇ ਪੈਸੇ ਮਾਰ ਲੈਂਦੇ ਗਏ ਆ ਲੋਕ, ਤੇ ਉਹਨਾਂ ਦਾ ਹੱਲ ਕੀ ਹੋ ਸਕਦਾ ਆ।
ਜੀ ਹਾਂਜੀ। ਜੀ।
ਅਸੀਂ ਉਹਨਾਂ ਦੇ ਖਿਲਾਫ ਜ਼ਰੂਰ ਆਵਾਜ਼ ਉਠਾਵਾਂਗੇ ਜਿਹੜੇ ਲੋਕ ਧੱਕਾ ਕਰਦੇ ਨੇ ਲੋਕਾਂ ਦੇ ਨਾਲ ਕੰਮ ਤੇ ਰੱਖ ਕੇ।
ਜੀ। ਜੀ।
ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਤੁਹਾਨੂੰ ਅਗਲੀ Video ਵਿੱਚ।
ਧੰਨਵਾਦ।